ਹਾਂਜੀ, ਪਖੰਡੀ ਮਾਤਾ ਦੀ ਇੱਕ ਹੋਰ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਸਕਰੀਨ ਦੇ ਉੱਤੇ ਚੱਲ ਰਹੀਆਂ ਤਸਵੀਰਾਂ ਸਾਫ਼ ਦੇਖ ਸਕਦੇ ਹੋ ਕਿ ਇਹ ਉਹੀ ਨਕਲੀ ਜਟਾਵਾਂ ਵਾਲੀ ਮਹਿਲਾ ਜੋ ਆਪਣੇ ਆਪ ਨੂੰ ਇਹ ਦੱਸਦੀ ਹੈ ਕਿ ਉਸ ਦੇ ਵਿੱਚ ਮਾਤਾ ਆਉਂਦੀ ਹੈ ਤੇ ਦੇਵੀ ਦੇਵਤਿਆਂ ਦੀ ਪੂਜਾ ਕਰਦੇ। ਤੁਹਾਨੂੰ ਇਸ ਦੀਆਂ ਅਨੇਕਾਂ ਵੀਡੀਓਜ਼ ਦਿਖਾ ਦਿੱਤੀਆਂ, ਪਰ ਮੈਨੂੰ ਸਮਝ ਇਹ ਨਹੀਂ ਆਉਂਦੀ ਕਿ ਲੋਕ ਇਹਨਾਂ ਨੂੰ ਕਿਵੇਂ ਰੱਬ ਵਾਂਗੂ ਪੂਜਦੇ ਨੇ। ਇਹਦੇ ਪੈਰ ਧੋਤੇ ਜਾ ਰਹੇ ਨੇ। ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਕ ਥਾਲੀ ਲਈ ਜਾਂਦੀ ਹੈ, ਉਸ ਦੇ ਵਿੱਚ ਪੈਰ ਰੱਖ ਕੇ ਉਸਦੇ ਪੈਰ ਧੋ ਰਹੇ ਨੇ। ਇਸ ਦੇ ਉੱਤੇ ਗੁਲਾਬ ਦੇ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ। ਲੋਕ ਪੱਖੀਆਂ ਦੇ ਨਾਲ ਹਵਾ ਝੱਲਦੇ ਹੋਏ ਨਜ਼ਰ ਆ ਰਹੇ ਨੇ ਵੀ ਪਤਾ ਨਹੀਂ ਕਿੰਨੀ ਕੁ ਵੱਡੀ ਇਸ ਜਨਾਨੀ ਦੀ ਦੇਣ ਹੈ ਕਿ ਇਸ ਨੂੰ ਰੱਬ ਵਾਂਗ ਪੂਜਿਆ ਜਾ ਰਿਹਾ। ਕਿ ਅਜਿਹੇ ਲੋਕ ਜਿਹੜੇ ਤੁਹਾਨੂੰ ਗਲਤ ਰਾਹ ਦੇ ਉੱਤੇ ਪਾਉਂਦੇ ਨੇ, ਤੁਹਾਨੂੰ ਕਹਿੰਦੇ ਨੇ ਕਿ ਮੁਰਗੇ ਦੀ ਬਲੀ ਦਿਓ ਜਾਂ ਫਿਰ ਬੱਕਰੇ ਦੀ ਬਲੀ ਦਿਓ, ਕਿ ਅਜਿਹੇ ਲੋਕ, ਅਜਿਹੇ ਜਿਹੜਾ ਕਿ ਬੇਜ਼ੁਬਾਨ ਜਾਨਵਰਾਂ ਦੀਆਂ ਬਲੀਆਂ ਲੈ ਕੇ ਕੀ ਇਹ ਤੁਹਾਡੇ ਵਰਗੇ ਲੋਕਾਂ ਦਾ ਭਲਾ ਕਰਾਉਣਗੇ? ਤੁਸੀਂ ਕਿਵੇਂ ਪੂਜ ਰਹੇ ਹੋ? ਤਾਂ ਤੁਹਾਨੂੰ ਸਮਝ ਨਹੀਂ ਆਉਂਦੀ ਕਿ ਐਡਾ ਕਿੱਡੀ ਕੁ ਇਹਨੇ ਉਪਾਧੀ ਕੀਤੀ ਹੈ, ਕਿੱਡੀ ਕੁ ਇਹਨੇ ਤਪੱਸਿਆ ਹਾਸਲ ਕਰ ਲਈ ਇਸ ਉਮਰ ਦੇ ਵਿੱਚ ਕਿ ਇਹ ਲੋਕਾਂ ਦੇ ਮਸਲੇ ਹੱਲ ਕਰਦੇ ਆ ਜਾਂ ਫਿਰ ਅ, ਲੋਕਾਂ ਦੇ ਘਰਾਂ ਦਾ ਜਿਹੜਾ ਇਲਾਜ ਕਰਾਉਂਦੀ ਹੈ, ਲੋਕਾਂ ਦੀਆਂ ਬਿਮਾਰੀਆਂ ਦੂਰ ਕਰਦੀ ਆ। ਤਾਂ ਇਹ ਸਿਰਫ ਇੱਕ ਢੋਂਗ ਰਚਿਆ ਜਾਂਦਾ ਹੈ। ਹੁਣ ਇਹਨਾਂ ਨੂੰ ਐਕਸਪੀਰੀਅੰਸ ਹੋ ਗਿਆ ਕਿ ਕਿਵੇਂ ਲੋਕਾਂ ਨੂੰ ਮੂਰਖ ਬਣਾਇਆ ਜਾ ਸਕਦਾ, ਕਿਉਂਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ, ਸਭ ਤੋਂ ਪਹਿਲਾਂ ਲੋਕਾਂ ਨੂੰ ਮੂਰਖ ਬਣਾਇਆ ਜਾਂਦਾ, ਕਿਉਂਕਿ ਅਨੇਕਾਂ ਮਾਮਲੇ ਸਾਹਮਣੇ ਆ ਚੁੱਕੇ ਨੇ। ਇੰਨੇ ਕੁ ਡੇਰੇ ਖੁੱਲ ਚੁੱਕੇ ਨੇ ਕਿ ਦੋ ਕੁ ਦਿਨ ਵਾਲਾ ਚੌਂਕੀ ਲਾਉਂਦਾ, ਪੁੱਛਾ ਦਿੰਦਾ, ਵੱਡੇ ਵੱਡੇ ਡੇਰੇ ਬਣਾ ਲੈਂਦੇ ਨੇ। ਉਸ ਤੋਂ ਬਾਅਦ ਕੋਈ ਕਣ ਕੱਢਦਾ, ਕੋਈ ਚੌਂਕੀ ਲਾਉਂਦਾ, ਕੋਈ ਕਿਸ ਦੀ ਪੁੱਛਾ ਕਰ ਦਿੰਦਾ, ਕੋਈ ਕਹਿੰਦਾ ਤੂੰ ਆਹ ਕਰ, ਕੋਈ ਕਹਿੰਦਾ ਆਹ ਕਰ, ਕੋਈ ਕਹਿੰਦਾ ਟੂਣਾ ਕਰ। ਐਵੇਂ ਲੋਕਾਂ ਨੂੰ ਜਿਹੜਾ ਗੁੰਮਰਾਹ ਕਰਨ ਦਾ ਧੰਦਾ ਇਹਨਾਂ ਲੋਕਾਂ ਦੇ ਵੱਲੋਂ ਬਣਾਇਆ ਜਾ ਰਿਹਾ। ਤਾਂ ਇਹੋ ਜਿਹੇ ਲੋਕਾਂ ਤੋਂ ਜਿਹੜਾ ਕਿ ਬਚਿਆ ਕਰੋ।